ਹਾਂਜੀ, ਆਪਣੀ ਦੋ ਤਰੀਕ ਦੀ ਸ਼ੁਰੂਆਤ ਹੁੰਦੀ ਹੈ ਜੀ ਇੱਥੋਂ, ਬਣੇ ਰਹੋ ਸਾਡੇ ਨਾਲ। ਇਨਸਾਨ ਦੇਖ ਲਓ ਜਾਨਵਰ ਤੋਂ ਕਿੰਨਾ ਕੰਮ ਲੈਂਦਾ ਆ, ਪਰ ਉਹਨਾਂ ਨੂੰ ਵਿਚਾਰਿਆਂ ਨੂੰ ਖਾਣ ਪੀਣ ਨੂੰ ਨਹੀਂ ਕੁਛ ਦਿੰਦੇ, ਜਿੱਥੋਂ ਮਿਲਦਾ ਉੱਥੋਂ ਚੱਕ ਚੱਕ ਖਾਈ ਜਾਂਦੇ ਆ। ਸਾਰੀ ਸੰਗਤ ਨੇ ਕੱਢ ਲਿਆ ਆ ਬੈਗ ਬਾਹਰ ਤੇ ਹੌਲੀ ਹੌਲੀ ਲੱਗੀ ਆ ਤਿਆਰੀ ਫੜਨ। ਇਹ ਆਪਣਾ ਸਮਾਨ ਸਾਰੇ ਰੱਖ ਕੇ ਆਟੋ ਦੇ ਵਿੱਚ ਤੇ ਹੁਣ ਰੇਲਵੇ ਸਟੇਸ਼ਨ ਨੂੰ ਖਿੱਚ ਲਈ ਆ ਪੂਰੀ ਪੂਰੀ ਤਿਆਰੀ। ਚੱਲੇ ਜੀ ਆਪਣੇ ਸਾਰੇ ਤਾਂ ਬੈਗਾਂ ਦੇ ਦੁਆਲੇ ਗਏ ਹੋ ਤੇ ਹੁਣ ਦੇਖਦੇ ਆ ਕੀ ਕਰਦੇ ਆ। ਤਿਆਰੀ ਚਾਰ ਵੱਜ ਗਏ ਜੀ, ਹੁਣ ਜਾਣ ਦੀ ਹੈਗੀ ਤਿਆਰੀ ਤੇ ਆਪਣੇ ਆਪਣੇ ਬੈਗਾਂ ਦੀ ਪੈ ਗਈ ਇਹਨਾਂ ਨੂੰ ਕਾਹਲੀ। ਹੁਣ ਦੇਖਦੇ ਆ ਕੀ ਕਰਦੇ ਸਾਰੇ ਸੰਗਤ। ਬੈਗ ਚੈੱਕ ਕਰੋ ਤੁਸੀਂ, ਇਹ ਵੀ ਮੈਂ ਕਿਹਾ ਪੂਰਾ ਬਾਜ਼ਾਰ ਹੀ ਖਰੀਦ ਲਿਆ ਸਾਰਿਆਂ। ਜੀ ਭਾਈ ਹੁਣੀ ਵੀ ਇੱਕ ਲੈ ਕੇ ਆਏ ਸੀ, ਹੁਣ ਦੋ ਤਿੰਨ ਬੈਗ ਲੈ ਕੇ ਚੱਲੇ ਆ। ਆਪਣੇ ਸ਼ੌਂਕੀ ਭਾਜੀ, ਰਾਜਦੀਪ ਭਾਜੀ ਹੁਣੀ। ਓਕੇ, ਇਹ ਤੇ ਵੇਟ ਨਾ ਪਾਇਓ ਜ਼ਿਆਦਾ ਬਸ। ਕੀ ਕਹਿੰਦਾ? ਇਹ ਆਪਣੇ ਸ਼ੌਂਕੀ ਭਾਈ ਹੁਣੀ ਆ ਜੀ ਫਗਵਾੜੇ ਤੋਂ, ਤੇ ਇਹਦੀ ਸਾਡਾ ਢਾਈ ਕਿਲੋ ਘਰ ਫਗਵਾੜੇ ਤੋਂ ਲੁਧਿਆਣਾ ਸੀ। ਦਿਲੋਂ ਇਹਨਾਂ ਦੇ ਧੰਨਵਾਦੀ ਆ ਪੂਰੇ ਪੂਰੇ ਤਹਿ ਦਿਲੋਂ। ਉਹ ਗੱਗੀ ਕੀ ਕੋਲ ਨਾ ਚੱਲ, ਤੈਨੂੰ ਉਡੀਕੀ ਜਾਂਦੇ ਬਾਹਰੋਂ, ਫੋਨ ਕਰੋ ਭਾਈ। ਸ਼ੌਂਕੀ ਭਾਜੀ ਹੁਣੀ ਤੇ ਆਪਾਂ ਬਹਿ ਗਏ ਆ ਜੀ ਆਟੋ ਦੇ ਵਿੱਚ ਤੇ ਰੇਲਵੇ ਸਟੇਸ਼ਨ ਨੂੰ। ਪਰ ਰਸ਼ ਜਿਸ ਦਿਨ ਅਸੀਂ ਆਏ ਸੀ ਮਾੜਾ ਵੀ ਨਹੀਂ ਸੀ, ਅੱਜ ਤਾਂ ਸਮਝ ਲਓ ਵੀ ਪੈਰ ਰੱਖਣ ਨੂੰ ਵੀ ਥਾਂ ਹੈ ਨਹੀਂ, ਉਹ ਖੱਬੇ ਸੱਜੇ ਸਾਰੇ। ਹਲੋ, ਇੱਥੋਂ ਲਿਆ ਸੀ ਆਪਾਂ ਚੌਂਹਠ ਜੀ ਬੀ ਮੈਮਰੀ ਕਾਰਡ ਤੇ ਇੱਥੋਂ ਖਾਧੀਆਂ ਕਚੌਰੀਆਂ। ਹਾਂਜੀ, ਤਾਂ ਪਹਿਲੀ ਵਾਰ ਇੱਥੋਂ ਇਕੱਲਾ ਖਤ ਕਰਾਏ ਸੀ, ਸੱਠ ਰੁਪਏ ਲਏ ਸੀ। ਐ ਨਹੀਂ ਐ ਨਹੀਂ ਇਹਨਾਂ ਬੰਦਿਆਂ ਨੇ।
ਵਿਹਲੇ ਬੈਠੇ ਆ, ਵਿਹਲੇ ਹੀ ਬੈਠੇ ਆ।
ਹਾਂ, ਹੁਣ ਯਾਰ ਅਜਮੇਰ ਦਾ ਬਾਜ਼ਾਰ ਉੱਦਾਂ ਵੈਸੇ ਨਾ ਬਹੁਤ ਬਿਜ਼ੀ ਹੈ। ਆਦੇ ਹਾਰਲੇ ਖੜਾ।
ਉਧਰ ਯਾਰ ਜੀ ਜਿੱਧਰ ਚਾਹ ਪੀਂਦੇ ਸੀ ਨਾ ਆਪਾਂ ਰਾਤ ਨੂੰ,
ਯਾਰ ਮੈਂ ਇੰਨਾ ਸੋਹਣਾ, ਮੇਰੇ ਵੱਲ।
ਉਹ ਕਹਿੰਦਾ ਗੁਰੂ ਵਾਲਾ ਬਣ ਗਿਆ ਨਾ ਤੂੰ।
ਲਓ ਜੀ, ਹੁਣ ਬ੍ਰੇਕਾਂ
ਆ ਗਿਆ ਚੂੜੀ ਬਾਜ਼ਾਰ। ਉਹਦੇ ਰਾਜੇ ਏਦਾਂ ਹੁੰਦੇ ਆ ਲਿਫਾਫੇ ਭੈਣ ਚੋ ਇੰਨੇ ਇੰਨੀਆਂ ਕਰਕੇ ਸੌ ਸੌ ਦੀਆਂ ਵੇਚੀ ਗਏ।
ਲੱਗੀ ਜਾਂਦੀ। ਤਕਰੀਬਨ ਸਾਰੇ ਹੀ ਸ਼ਹਿਰ ਦਾ ਬਾਜ਼ਾਰ ਬਿਜ਼ੀ ਆ ਤੇ ਜਿੱਧਰ ਮਰਜ਼ੀ ਚੱਲ ਜਾਓ, ਡੇਲੀ ਇਹੀ ਆ ਕੰਮ।
ਮੈਂ ਤਾਂ ਭੈਣ ਸੜਕ ਤੇ ਭੈਣ ਕੋਈ ਸਮਾਨ ਲਾ ਲਵੇ ਤਾਂ ਬੰਦਾ ਚੰਗੀ ਦਿਹਾੜੀ ਪਾਵੇ ਨਾ ਮੱਥੋਂ।
ਹਾਂਜੀ,
ਸੜਕ ਤੇ ਸਮਾਨ ਲਾ ਕੇ ਮੈਂ
ਲੈ ਭਾਜੀ ਇੱਦਾਂ ਹੀ ਕਰਦੇ ਹੋ।
हाँ, मिल गया। अरे बोल रहा हूँ, नहीं मिलेगा।
ਇਹ ਤੇ ਉਦੋਂ ਲੜਾਈ ਹੋ ਬਣੀ ਜੇ ਸਾਡੇ ਪੰਜਾਬੀ ਹੁੰਦੇ ਨਾ ਕਿਦਾਂ ਨਾ।
ਯਾਤਰੀ ਦੇ ਮੈਂ ਕਿਹਾ ਲੜਾਈ ਹੋਈ।
ਗੱਲ ਇਹਦੇ ਇੱਥੋਂ ਵੀ ਤੁਸੀਂ ਗਲਤੀ ਹੈ ਨੇ ਪਰ ਪਰਵਾਹ ਨਹੀਂ ਕਰਦੇ ਜੇ ਸਮਾਨ ਗੁੰਮ ਹੋ ਜਾਂਦਾ।
ਦੇਣ ਵਾਲਾ ਬੈਠਾ ਆਪੇ ਦੇਈ ਜਾਂਦਾ।
ਬੈਟਰੀ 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 ਗੁੰਮ ਹੋ ਗਈ, ਉਹ ਹੋ ਗਿਆ।
ਮੈਂ ਕਿਹਾ ਦੇਣ ਵਾਲਾ ਆਪੇ ਦੇਈ ਜਾਂਦਾ।
ਉਹ ਵੀ ਸਿੱਟੇ ਆ ਫਰਸ਼ ਦੇ ਜਿਹੜੇ
ਆਰਸੇ ਦੀ ਮੈਂ ਥੋੜੀ ਸੱਟਿਆ, ਉਹਨਾਂ ਨੇ ਭੈਣ ਚੋ ਐਟਮਾਂ ਮੈਂ।
ਅਜਮੇਰ ਜੰਕਸ਼ਨ ਆ ਗਿਆ ਵੀ।
ਗਲੀਆਂ ਗਲੀਆਂ ਦੇ ਵਿੱਚ ਹੀ ਆ ਗਿਆ ਨਾ।
ਸ਼ਾਪਿੰਗ ਤਾਂ ਮਹਾਰਾਜ ਇੱਥੇ ਵੀ ਕਰ ਸਕਦੇ ਤੁਸੀਂ, ਦੇਖੋ ਤਾਂ ਬਥੇਰਾ ਰੌਣਕ ਮੇਲਾ।
ਇੱਧਰ ਥੋੜੀ ਸ਼ਾਂਤੀ ਆ ਉਦੋਂ, ਇਹ ਤੋਂ ਉੱਤਰ ਕੇ ਸਾਰੇ ਉੱਧਰ ਨੂੰ ਜਾਂਦੇ ਪਏ ਨਾ।
ਹਾਂ, ਇਹ ਜਾਣਾ ਉਧਰ ਨੂੰ ਹੀ ਭਾਈ ਸਾਰਿਆਂ ਨੂੰ।
ਆ ਲੈ ਮਾਲ ਲੈਣੀਆਂ ਦੁਕਾਨਾਂ
ਇਹ ਆ ਵੀ ਥੋੜਾ ਹੋਟਲ ਨਾ ਉਹ ਤੋਂ ਜਗ੍ਹਾ ਤੋਂ ਥੋੜਾ ਜਿਹਾ ਪਿੱਛੇ ਲੈ ਲਵੇ।
ਯਾਰ ਨੂੰ ਆਨਲਾਈਨ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਰੇਲਵੇ ਸਟੇਸ਼ਨ ਦੇ ਉੱਤੇ ਤੇ ਇਹ ਹੁਣ ਛੱਡਣ ਤੇ ਸੰਗਤ ਹੋ ਗਈ ਇੱਥੇ ਇਕੱਠੀ। ਆਪਣੇ ਚਾ ਪੰਜ ਪੰਜਾਹ ਤੇ ਟ੍ਰੇਨ ਚੱਲ ਪੈਣੀ ਆ ਤੇ ਬੈਠਦੇ ਹੌਲੀ ਹੌਲੀ। ਸ਼ੌਂਕੀ ਭਾਈ, ਮੈਂ ਵੀ ਚੱਲ ਜਾਂਦਾ। ਹਲਵਾ ਠੀਕ ਹੈ ਪਰ ਓਕੇ ਜੀ, ਮਿਲਦੇ ਆ ਫਿਰ।
ਵੱਡੇ ਭਾਜੀ ਬਿੱਟੂ ਭਾਜੀ ਹੁਣੀ ਕੁਝ ਬੋਲਣਗੇ ਭਾਜੀ।
ਇੱਥੇ ਰਹੋ ਹੁਣ ਸਮਾਨ ਦੇ ਕੋਲ। ਬੋਤਲ ਕਿੱਥੇ ਰੱਖੀ?
ਯਾਰ ਭਾਜੀ ਏਦਾਂ ਨਹੀਂ, ਏਦਾਂ ਨਹੀਂ, ਪਰ ਸਾਹਿਬ ਵਧੀਆ ਕੇ ਲਾਏ।
ਲਓ ਜੀ, ਬੈਗ ਰੱਖਿਆ ਸਕੈਨ ਕਰਨ ਤਾਂ ਬੈਗ ਆਉਣ ਲੱਗ ਪਿਆ ਹੌਲੀ ਹੌਲੀ ਬਾਹਰ। ਆਹ ਸਿਸਟਮ ਤਾਂ ਵਧੀਆ ਇਹਨਾਂ ਦਾ। ਪਰਲੇ ਪਾਸੇ ਉਤਰੇ ਨਹੀਂ ਕਿੱਦਾਂ ਜੀ? ਪਰਲੇ ਪਾਸੇ ਆਪਾਂ ਜਾਣਾ, ਪਰਲੇ ਪਾਸੇ ਪਹੁੰਚ ਗਏ ਜੀ ਪੰਜ ਵਜੇ ਆਪਾਂ ਰੇਲਵੇ ਸਟੇਸ਼ਨ। ਲਾ ਲਓ, ਲਾ ਲਓ ਸਮਾਨ ਬਾਈ। ਇਹ ਬਣਾਈ ਸੀਗੀ ਆਪਾਂ ਜੀ ਅਜਮੇਰ ਤੋਂ ਫਗਵਾੜੇ ਦੀ ਲਿਸਟ ਵੀ ਕਿਹੜੇ ਡੱਬੇ ਤੇ ਕਿੰਨੇ ਮੈਂਬਰ ਆ। ਹੁਣ ਆਪਾਂ ਕਰ ਲਿਆ ਕਨਫਰਮ, ਉਹ ਕਹਿੰਦੇ ਪਲੇਟਫਾਰਮ ਇੱਕ ਤੇ ਹੀ ਰਹਿਣਾ ਹੈ, ਤੁਸੀਂ ਥੋੜਾ ਅੱਗੇ ਚੱਲ ਜਾਓ, ਉੱਥੋਂ ਤੁਹਾਨੂੰ ਮਿਲ ਜੂਗੀ ਰੇਲ ਗੱਡੀ। ਆ ਲਓ ਜੀ, ਬਾਰੋ ਬਾਰੀ ਚੱਕਣ ਲੱਗ ਪਏ ਆ ਸਾਰੇ ਤੇ ਹੁਣ ਦੇਖਦੇ ਆ ਕਿਹੜਾ ਬੰਦਾ ਮੇਰੇ ਬੈਗ ਚੱਕਦਾ। ਇੱਕ ਤਾਂ ਲੈ ਗਿਆ ਚੱਕ ਕੇ ਭੁਲੇਖੇ ਨਾਲ। ਹੈਗੀ ਤਾਂ ਮੁੰਡਿਆਂ ਨੂੰ ਥੋੜੀ ਤੰਗੀ ਆ, ਪਰ ਸੇਵਾ ਨਾਲ ਦੀ ਵੀ ਕਹਿੰਦੇ ਕੋਈ ਚੀਜ਼ ਨਹੀਂ ਹੈਗੀ, ਸੇਵਾ ਕਰਦੇ ਆ ਮੁੰਡੇ। ਮੋਹਿਤ, ਤੂੰ ਵੀ ਸਾਡਾ ਹੀ ਬੰਦਾ ਹੈ ਯਾਰ, ਕਾਹਦਾ ਟੈਨਸ਼ਨ ਹੈ। ਮੋਹਿਤ ਭਾਈ ਉਹਨੀ ਨਿਭਾਈ ਆ ਜੀ ਬੈਗ ਚੱਕਣ ਦੀ ਸੇਵਾ। ਦੇਖੋ ਤਿੰਨਾਂ ਬੰਦਿਆਂ ਛੇ ਸੱਤ ਬੈਗ ਚੱਕੇ, ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਜਗੜ ਕਰਾਵਣ ਕੇ ਭਰਾ। ਮੋਹਿਤ ਖੁਸ਼ ਰਹਿ, ਹੁਣ ਤੂੰ ਚੱਲਿਆ ਪਿੰਡ ਨੂੰ। ਅੱਛਾ, ਉਹ ਆਹ ਸਮਾਨ ਉਸੇ ਡੱਬੇ 'ਚ ਲੱਗਣਾ ਸਾਰਾ।
ਅਜਮੇਰ ਤੋਂ ਅੰਮ੍ਰਿਤਸਰ ਵਾਲੀ ਜਾਣ ਵਾਲੀ ਟ੍ਰੇਨ ਟ੍ਰੇਨ ਬਿਲਕੁਲ ਰੈਡੀ ਆ ਜੀ। ਹੁਣ ਸੈਂਤੀ ਮਿੰਟ ਹੋ ਗਏ ਤਾਂ ਪੰਜਾਹ ਮਿੰਟ ਦੇ ਉੱਤੇ ਇਹਦੀ ਤੁਰ ਪੈਣਾ। ਇੱਥੋਂ ਬਣ ਕੇ ਹੀ ਚੱਲਦੀ ਕਹਿੰਦੇ, ਜਿੱਦਾਂ ਇਹਨਾਂ ਦੇ ਸ਼ਬਦ ਜਿਹੜੇ ਆ ਵੀ ਜਹਾਂ ਸੇ ਬਣ ਕੇ ਹੀ ਚਲੇਗੀ ਜੇ ਜੈਸੇ ਬੋਲਦੇ ਆ ਜੀ। ਤੇ ਹੁਣ ਦੇਖਦੇ ਆ ਆਪਣੇ ਸਾਥੀ ਐਸ ਫੋਰ ਦੇ ਵਿੱਚ ਕਿੱਥੇ ਕਿੱਥੇ ਆ ਜੀ। ਸੀਟਾਂ ਬਹੁਤ ਗੰਦੀਆਂ ਸੀ ਤੇ ਕੰਪਲੇਂਟ ਨੰਬਰ ਤੇ ਮਾਰਿਆ ਫੋਨ ਤੇ ਆ ਭਾਜੀ ਹੋਣੀ ਆ ਕੇ ਸਾਫ਼ ਲਾਪਿਆ ਕਰਨ। ਇਹ ਹੈਲਪ ਸਾਡੀ ਇਹਨੇ ਵੀ ਕੀਤੀ ਆ ਤੇ ਇੱਕ ਇਹਨਾਂ ਦੇ ਲਿੰਕ ਨਾਲ ਗਾਂਹ ਬੰਦੇ ਜਿਹੜੇ ਉਹਨੇ ਵੀ ਕੀਤੀ ਆ। ਕਿਤੇ ਕਰਦੇ ਆ ਸਰਕਾਰ? ਠੀਕ ਹੈ। ਆ ਵੀ ਚੀਜ਼ ਹੁੰਦੀ ਆ ਵੀ ਟ੍ਰੇਨ ਦੇ ਵਿੱਚ
ਓਕੇ ਓਕੇ।
ਜਦੋਂ ਇਹਨਾਂ ਤੁਸੀਂ ਕਿਤੇ ਦੂਰ ਟੂਰ ਤੇ ਵੀ ਜਾਣਾ, ਤੁਹਾਡੀ ਸੀਟ ਸੂਟ ਗੰਦੀ ਹੈ ਜਾਂ ਕੁਝ ਵੀ ਆ, ਟੋਲ ਫ੍ਰੀ ਨੰਬਰ ਦਾ ਸਟਿੱਕਰ ਲੱਗਾ ਹੁੰਦਾ ਉੱਪਰ, ਉਹ ਫੋਨ ਕਰਕੇ ਤੁਸੀਂ ਇਹਨਾਂ ਸੱਦ ਸਕਦੇ ਆ ਤੇ ਉਹ ਬਿਲਕੁਲ ਤੁਹਾਡੀ ਨਾ ਤਰੀਕੇ ਨਾਲ ਹੈਲਪ ਕਰਦੇ ਆ ਜੀ।
ਹਾਂਜੀ, ਲਓ ਵੀ ਮਿੱਤਰੋ, ਆਪਣਾ ਜਿਹੜਾ ਆਪਾਂ ਨੂੰ ਕਿਸੇ ਨੇ ਸਲਾਹ ਦਿੱਤੀ ਸੀਗੀ ਕੋਈ ਖਾਸ।
ਲਓ ਜੀ, ਪੂਰੇ ਪੰਜ ਵੱਜ ਗਏ ਪੰਜਾਹ ਮਿੰਟ ਤੇ ਟ੍ਰੇਨ ਚੱਲ ਪਈ ਆ ਤੇ ਹੋ ਗਿਆ ਇੰਜਣ ਸਟਾਰਟ ਹੌਲੀ ਹੌਲੀ। ਐਵੇਂ ਸੀ ਪੰਜ ਵਜੇ ਉਹ ਦੇਖ ਬਾਹਰ ਡਿਸਪਲੇ। ਗਲਤੀਆਂ ਤੂੰ ਬਾਰ-ਬਾਰ ਨਾ ਕਰ ਨਾ। ਉਹਦਾ ਦੌੜ ਦੌੜ ਚੜਦੇ, ਚੜ ਜਾ ਚੜ ਜਾ ਹੁਣ ਵਿੱਚ।
सरेआम चल रहा दे मेरा काम चल रहा
और ख्वाजा मुईनुद्दीन कर दुआ करा दी गए।
भारत की सरज़मीन पे ख्वाजा का राज है।
ख्वाजा पियाए तेरा करम गे।
दुनिया में जो कायम तेरे मंगतों का भरम है,
और दुनिया में जो कायम कर मंगतों का भरम गे।
ये तेरी इनायत है ख्वाजा तेरा करम है।
आज तेरा करम गे, तेरा करम गे, ख्वाजा पियाए तेरा करम गे।
वो चमका दिए कि तूने मुकद्दर के सितारे,
आज चमका दिए है तूने मुकद्दर के सितारे और रहमत के फूल खिल गए आंगन में हमारे।
हाँ तेरा करम ये तेरा करम ये ख्वाजा पिया ये तेरा करम ये,
उसे क्या मिटा गे दुनिया ख्वाजा जी,
इसे आपने नवाजा।
और न किसे कदम पे तेरे।
वो काम चल रहा है,
तेरी महती गे नजर से ख्वाजा जी
बना चिश्ती में कदाए,
बरस रही गे
कहीं जाम चल
रहा गे।
ख्वाजा का करम
दुश्मन बना था आपका ये पाल जादूगर,
जादू से देखा आपने
उससे बड़ा पत्थर और पत्थर जो सीधा।
ਆਹ ਲੱਡੂ ਭਾਜੀ ਨੇ ਬਣਾਇਆ, ਦੇਖੋ ਜੀ ਜੁਗਾੜ, ਪੰਜ ਚਾਰ ਸੌਕਟਾਂ ਲਾਈਆਂ ਤੇ ਆਹ ਨਾਲ ਇੱਕ ਇੰਡੀਕੇਟਰ ਦਿੱਤਾ ਹੈ। ਬਸ ਜ਼ਮੀਨਾਂ ਚੈੱਕ ਕਰ ਯਾਰ, ਸਾਰੀਆਂ ਖੁੱਲੀਆਂ ਖੁੱਲੀਆਂ ਜਾਂਦੀਆਂ, ਕਣਕਾਂ ਕੁਣਕਾਂ ਵੱਢ ਹੋ ਗਈਆਂ ਤਾਂ ਸਾਰੀਆਂ।
ਰਾਤ ਨੂੰ ਲਾਈਟ ਬੰਦ ਕਰਨੀ ਕਰਦੇ ਭਾਵੇਂ ਉਹ ਚੱਲਦੀ ਰਹਿ ਜਾਣੀ। ਬਾਕੀ
ਮਾਰਨਿੰਗ ਸਵਾ ਕੁ ਛੇ ਵਜੇ ਟ੍ਰੇਨ ਆ ਕੇ ਰੁਕੀ ਆ ਜੀ ਕਿਲਾ ਰਾਏਪੁਰ। ਇੱਥੇ ਥੋੜਾ ਸਟਾਪ ਲਾ ਕੇ ਨਾ ਲਾਈਨ ਕਲੀਅਰ ਕਰਦੇ ਆ ਅਗਲੀਆਂ ਗੱਡੀਆਂ ਨੂੰ, ਜਿਹਨੇ ਰਸਤਾ ਬਿਲਕੁਲ ਕਲੀਅਰ ਕਰਕੇ ਦੇਣਾ ਹੁੰਦਾ ਇਹ ਨਹੀਂ ਵੀ ਅੱਗੇ ਚੱਲ। ਲੁਧਿਆਣਾ ਰੇਲਵੇ ਸਟੇਸ਼ਨ ਸੱਤ ਪੰਜਾਹ।
ਆਂਦੀ ਆਈ ਭੈਣ ਨੂੰ ਤੈਨੂੰ ਏਦਾਂ ਕੋਮਾ ਜਿਹੇ ਜਿਵੇਂ।
ਪਹੁੰਚ ਗਏ ਆਪਾਂ ਜੀ ਸਵੇਰੇ ਸਵੇਰੇ ਫਗਵਾੜੇ ਤੇ ਲੱਡੂ ਭਾਈ ਹੋਣੀ ਬਹੁਤ ਇੱਥੇ ਪਾਤੇ ਪਵਾੜੇ ਆ ਜਾ ਕੇ, ਇਹਨੂੰ ਕਈ ਕੁਛ ਹੀ ਕਹਿਤਾ ਇਹਨੇ। ਫਗਵਾੜੇ ਹੁਣ ਪਹੁੰਚਣ ਤੋਂ ਬਾਅਦ ਲੱਗੇ ਆ ਟ੍ਰੇਨ ਤੋਂ ਉਤਰਨ, ਥੱਲੇ ਦਾ ਹੌਲੀ ਹੌਲੀ ਲਾਉਣਾ ਆਪਾਂ ਸਮਾਨ।
ਬੋਰਾਂ ਤਾਂ ਬਹੁਤ ਸਮਝਾਇਆ ਉਹ।
ਦੋ ਦੋ ਠੇਕੇ ਵੀ ਦੇ ਤੇ ਬੋਰਾ।
ਫਗਵਾੜੇ ਆ ਕੇ ਹੋਈ ਆ ਜੀ ਟ੍ਰੇਨ ਹੌਲੀ ਤੇ ਹੁਣ ਆਪਾਂ ਉਤਰਨ ਲੱਗੇ ਆ ਸਾਰੇ ਜਣੇ। ਚੱਕ ਲਓ ਆਪਣਾ ਆਪਣਾ ਸਮਾਨ ਤੇ ਥੱਲੇ ਉਤਰ ਕੇ ਦੇਖਦੇ ਆ ਗੱਡੀਆਂ ਕਿਹੜੀ ਕਿਹੜੀਆਂ 'ਚ ਜਾਣਾ ਹੈ, ਕਿ- ਕਿਹੜੇ ਜਾਓਗੇ ਹੈ।
ਇੱਥੇ ਆ ਕੇ ਵੀ ਗੱਡੀਆਂ ਦਾ ਪਵਾੜਾ, ਇੱਥੇ ਆ ਕੇ ਵੀ ਗੱਡੀਆਂ ਦਾ ਪਵਾੜਾ ਪੈ ਗਿਆ।
ਹਾਂ ਹਾਂ, ਇਹ ਚੱਲੀ ਜਾਣਾ ਇਹ ਨਾਲ ਨਾਲ।
ਹੁਣ ਸਾਨੂੰ ਪੱਕ ਗਏ, ਹੁਣ ਛੇ ਦਿਨਾਂ ਚ ਕੋਈ ਨਹੀਂ ਧੱਕੇ ਖਾ ਲਵਾਂਗੇ ਇੱਕ ਦਿਨ ਹੋਰ।
ਬੈ ਐਕਸਪੀਰੀਅੰਸ ਬਹੁਤ ਹੋ ਗਿਆ ਟੈਂਪੂ ਟੂਪੂ ਇਹ ਹੈ ਨਾ, ਆਟੋ ਲੈਣੇ, ਗੱਡੀਆਂ ਲੈਣੀਆਂ, ਕਿੱਥੇ ਜਾਣਾ, ਕਿੱਦਾਂ ਆਉਣਾ।
ਕਿੱਦਾਂ ਰੇਟ ਕਰਨਾ, ਕਿੱਦਾਂ ਕਰਨਾ।
ਪਰ ਇੱਥੇ ਗੱਡੀਆਂ ਆ ਵਧੀਆ ਜੀ ਆਪਣੇ।
ਆਪਣੇ ਇੱਥੇ ਪੰਜਾਬ 'ਚ ਗੱਡੀਆਂ ਚੱਲੀ।
ਗੱਡੀਆਂ ਆ, ਉੱਥੇ ਤਾਂ ਟੈਂਪੂ ਆ ਤਿੰਨਾਂ ਟਾਇਰਾਂ ਵਾਲੇ ਜੀ।
ਹਾਂਜੀ, ਆਪਾਂ ਪਹੁੰਚ ਗਏ ਜੀ ਫਗਵਾੜੇ ਰੇਲਵੇ ਸਟੇਸ਼ਨ ਤੇ ਸਾਰੇ ਮੈਂਬਰ ਆ ਗਏ ਆ ਬਾਹਰ। ਤਾਜ਼ਗੀ ਮਹਿਸੂਸ ਹੋ ਰਹੀ ਹੈ ਨਾ,
ਹੋਰ ਹੋਰ ਇੱਥੇ ਸਕੂਨ ਜਿਹਾ ਮਿਲਿਆ ਕਿ ਕੋਈ ਰਾਤ ਰੌਲਾ ਰੱਪਾ ਵੀ ਨਹੀਂ।
ਹਾਂ, ਨਜ਼ਾਰਾ ਜਿਹਾ ਆਇਆ। ਸ਼ੌਂਕੀ ਭਾਜੀ ਹੋਣੀ ਸਮਾਨ ਲਾ ਰਹੇ ਆ ਹੌਲੀ ਹੌਲੀ ਸਾਰੇ ਮੈਂਬਰ।
ਹੁਣ ਤਾਂ ਇਹ ਨਹੀਂ ਸਮਝ ਲੱਗਦੀ ਪੌੜੀਆਂ ਟਪਾਉਣੀ।
ਹੁਣ ਦੇਖਦੇ ਆ, ਲੈਂਦੇ ਆ ਜੀ ਗੱਡੀ ਕੋਈ ਬਾਹਰੋਂ ਤਾਂ ਫੇਰ ਚੱਲਦੇ ਆ ਪਿੰਡ ਨੂੰ।
ਭਰਾ, ਮੈਂ ਜਦੋਂ ਗਿਆ ਨਾ, ਜਦੋਂ ਉਦੋਂ ਐਨਕਾਂ ਜਿਹੀਆਂ ਲਾ ਕੇ ਲੋਕੀ ਸਾਲੇ ਮੇਰੇ ਵੱਲ ਨੂੰ ਦੇਖੇ, ਮੈਂ ਕਿਹਾ ਸਾਲੇ ਮੇਰੇ ਵੱਲ ਨੂੰ ਕਾਹਨੂੰ ਦੇਖੀ ਜਾਂਦੇ?
ਹਾਂ,
ਉਹ ਮੈਨੂੰ ਬਾਅਦ ਚ ਨਹੀਂ ਪਤਾ ਲੱਗਾ ਕਿ ਏਦਾਂ ਘੁੰਮੋ ਜਿਹੜਾ ਉਦਾਂ ਇਕੱਲੇ ਕੁੱਲੇ ਕਿੱਥੇ ਜਾ।
ਬਹੁਤ ਔਖਾ, ਬਹੁਤ ਔਖਾ। ਪ੍ਰਧਾਨ ਸਾਹਿਬ ਲੈਣ ਆਏ ਹੋ ਤਾਂ ਕਰਨਾ ਬਹੁਤ ਜ਼ਰੂਰੀ।
ਡਾਲਾ ਖੋਲ ਦੇਣਾ ਮੈਨੂੰ।
ਹਾਂਜੀ, ਪਵਨ ਪ੍ਰਧਾਨ ਹੋਣੀ ਸੰਗਤ ਨੂੰ ਜੇਠ ਪੁਰ ਲਿਆਉਣ ਦੀ ਸੇਵਾ ਪੂਰੀ ਪੂਰੀ ਜ਼ਿੰਮੇਵਾਰੀ ਨਾਲ ਨਿਭਾਈ ਹੈ, ਪੂਰੇ ਟਾਈਮ ਤੇ ਪਹੁੰਚੇ।
ਗੱਡੀ ਬਾਲ ਬਾਲ ਦੇ
ਪੰਨੇ ਜਕਾਰਾ ਤਾਂ ਲਾ ਦੇ ਇੱਕ, ਜਕਾਰਾ ਲਾ ਦੇ, ਜਕਾਰਾ ਇੱਕ।
ਜਕਾਰਾ ਗਿਆਰਵੀਂ ਵਾਲੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ। ਪੰਨਾ ਜੀ, ਇਹ ਪੰਨਾ ਜੀ। ਜੇਠ ਪੁਰ ਦੀਆਂ ਸੰਗਤਾਂ ਨੇ ਅਜਮੇਰ ਸ਼ਰੀਫ ਤੋਂ ਆਈ ਸੰਗਤ ਦਾ ਕੀਤਾ ਫੁੱਲਾਂ ਦੇ ਨਾਲ ਸਵਾਗਤ ਤੇ ਹੁਣ ਚੱਕਣਾ ਬਾਹਰਲਾ ਜਿਹੜਾ ਸਮਾਨ ਪਿਆ ਇਹ ਰੱਖਣਾ ਅੰਦਰ। ਬਹੁਤ ਹੀ ਵਧੀਆ ਲੱਗਾ ਇੱਥੇ ਪਹੁੰਚ ਕੇ ਤੇ ਮਨ ਨੂੰ ਮਿਲਿਆ ਪੂਰਾ ਸਕੂਨ। ਤੇ ਪੰਨੇ ਹੁਣੀ ਵੀ ਮਿਲਦੇ ਪਏ ਆ, ਲਕਸ਼ ਜੀ ਵੀ ਥੋੜਾ ਸੰਗੀ ਵੀ ਜਾਂਦੇ ਆ ਤੇ ਥੋੜਾ ਮਿਲੀ ਵੀ ਜਾਂਦੇ ਆ।
ਠੀਕ ਹੈ।
ਪੰਨੇ ਫੜਾ ਅੰਦਰ ਰੱਖ ਦੇ ਡੈਡੀ। ਪੰਨੇ ਫੜਾ ਡੈਡੀ।
ਆ ਜਾ, ਆ ਜਾ। ਹਾਂ, ਬਸ ਰਹਿਣ ਦੇ।
ਕਹਿੰਦੀ ਮੈਂ ਰੱਖੇ।
ਆਪਾਂ ਵੀ ਇੱਥੇ ਰਹਿਣਾ।
ਪ੍ਰਸ਼ਾਦ ਦਿਓ ਕਹਿੰਦੀ ਆ, ਦੇਖ ਲਓ ਦੋ ਹੱਥ ਕਰਕੇ ਖੰਡ ਦੇ।
ਨੈਰੋਂਸ ਜੈ ਹੂੰ ਕਿੱਦਾਂ?
ਅਜਮੇਰ ਸ਼ਰੀਫ ਤੋਂ ਸੰਗਤ ਆ ਗਈ ਹੈ ਜੀ। ਅਜਮੇਰ ਸ਼ਰੀਫ ਦੀ ਯਾਤਰਾ ਲਈ ਜਾ ਰਹੇ ਹੈ ਔਰ ਸੰਗਤ ਜੀ। ਕ੍ਰਿਪਿਆ ਆਪਨੇ ਦੇਖਣਾ ਜੀ, ਦੇਖਣੀ ਵੀਡੀਓ ਲਾਈਕ ਕਰਨਾ, ਸਬਸਕ੍ਰਾਈਬ, ਸ਼ੇਅਰ ਕਰ, ਸਬਸਕ੍ਰਾਈਬ, ਸ਼ੇਅਰ। ਹਾਏ ਗਾਇਸ, ਅੱਜ ਰਕੇਸ਼ ਲਾਲ ਜੀ ਪਹੁੰਚ ਗਏ ਆ ਜੀ ਅਜਮੇਰ ਤੋਂ ਆ ਕੇ ਜੀ। ਮਸਤ ਨੀਂਦ 'ਚ ਸੁੱਤੇ ਪਏ ਆ ਜੀ। ਆਹ ਦੇਖ, ਆ ਦੇਖ, ਮਸਤ ਨੀਂਦ 'ਚ ਸੁੱਤੇ। ਆਪਾਂ ਹੁਣ ਸੋਨੇ ਦਾ, ਹੁਣ ਆਪਾਂ ਇਹ ਪੱਖਾ ਦੇਖਦੇ ਆ। ਆਹ ਪੱਖਾ ਅਜਮੇਰ ਤੋਂ ਆਇਆ ਜੀ, ਐ ਅਜਮੇਰ ਸੇ ਆਇਆ ਹੈ ਜੀ ਇਹ।